मैं तो वाहिगुरु का खालसा वाहिगुरु जी की फतेह मैंने हमें पता लग गया कि मेरे खिलाफ जी अन अधिकार कमेटी तो बनाई थी जांच करने वास्ते आप ही दरखास्त लैके आप ही जी है पड़तालिया कमेटी बनाई थी अब तो एक महीने का समा वा दिता गया मैं लगता है कि ਇਹ ਤੁਮੇਂ ਜੇ ਦਾ ਸਮਾਹ ਸੰਮੇਤੀ ਦਮੀ ਬਤਾਇਆ ਤੁਮੇਂ ਟੀ ਮੇਂ ਇੱਕ ਨਹੀਂ ਨਾ ਸਮਾਹ ਨਹੀਂ ਰਿਹਾ ਬਲਕਿ ਮੈਨੂੰ ਇੱਕ ਨਹੀਂ ਨਾ ਸਮਾਹ ਕਿਹਾ ਇਹ ਕਾਕਾ ਉਹਨਾਂ ਤੇ ਆਹੀ ਕਰਾਂ ਨਾ ਜਿਉਂਦੇ ਆਂ ਛੱਡਾਂਗੇ ਨਾ ਮਰਦੇ ਆਂ ਛੱਡਾਂ ਕੋਰੀਆਂ ਗੁੱਲਮ ਕਾ ਕੇ ਰੱਖਾਂ ਪਰ ਮੈਂ ਇੱਕ ਗੱਲ ਸਾਫ਼ ਤੇ ਫਸਟ ਲੈ ਦੇਣਾ ਚਾਹੁੰਦਾ ਮੈਨੂੰ ਪੀਪਰ 1 ਸਾਰੇ ਤੇ ਦੋਸ਼ ਲਾਏ ਹਨ ਉਹਨਾਂ ਦੋਸ਼ਾਂ ਅਸੀਂ ਜਿਹੜੀਆਂ ਸਵਾਲਾਂ ਖਤਮ ਕਰਦੇ ਮੇਰੇ ਪਰਿਵਾਰ ਆਜ ਨੂੰ ਜੋ ਵੀ ਤੁਸੀਂ ਕਰਨਾ ਇੱਥੇ ਕਰ ਲਓ ਮੈਂ ਜੋ ਅਕਾਲ ਪੁਰਖ ਦੀ ਅਪਾਰ ਕਿਰਪਾ ਦਰਸ਼ੀ ਲਾ ਦੂਤ ਸੰਮਰਨ ਨੂੰ 500 ਰੁਪਏ ਦਾ ਦਾਨ ਦੇ ਫੈਸਲੇ ਦੇ ਦਿੱਤਾ ਜਿਹੜਾ ਸ਼ਾਮਲ ਹੋਏ ਉਹਨੋਂ ਵੀ ੜੋਂ ਤੁਸੀਂ ਉਹ ਵੀ ੜੋਂ ਹੋਲਾ ਇਹ ਅਡੋਲੇ ਦਾ ਹਾਂ ਕਿ ਸੇ ਘਬਰਾਤ ਤੇ ਸੇ ਚਿੰਤਾ ਕਿਸੇ ਸ਼ਿਕਰ ਦੇ ਵਿੱਚ ਬਿਲਕੁਲ ਨਹੀਂ ਪਵਾਂਗਾ ਕਿਉਂਕਿ ਇਹ ਦਸੰਗ ਹਰਸ਼ ਹੁੰਦੀ ਇਹ ਬੰਦੇ ਨੂੰ ਜਿਉਣਾ ਸਿਖਾਉਂਦੇ ਨੇ ਬੰਦੇ ਨੂੰ ਲੜਨਾ ਸਿਖਾਉਂਦੇ ਨੇ ਇਸ ਤਰ੍ਹਾਂ ਕਿ ਕਿੰਨ ਕੁਛ ਕਰੀ ਹਾਂ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਸ਼ਰਮਨੀ ਆਕਾਲੀ ਦਲ ਦੀ ਜਿਹੜੀ ਜਿਹੜੀ ਲੀਡਰਸ਼ਿਪ ਹੈ ਉਸ ਮਹਾਭਾਰਤ ਤੁਸੀਂ ਸਾਰਿਆਂ ਨੇ ਵੇਖਿਆ ਟੈਲੀਵਿਜ਼ਨਾਂ ਦੇ ਇਸੇ ਚੱਲੇ ਉਹਦੇ ਵਿੱਚ ਪੀਸ਼ਮ ਪਤਾਮਾ ਦੁਰੁਣਾਚਾਰੀਆ ਕਿਰਪਾਚਾਰੀਆ ਵਰਗੇ ਜਿਹੜੇ ਵੱਡੇ ਵੱਡੇ ਮਹਾਰਾਜੀ ਸੀ ਉਹ ਅਰਜੁਨ ਦੇ ਨਾਲੋਂ ਕਿਸੇ ਵੀ ਵੱਲੋਂ ਘੱਟ ਨਹੀਂ ਪੂਰੇ ਪ੍ਰਕਰਮੀ ਜੋਧੇ ਸੀ ਔਰ ਉਹ ਇਸ ਲਈ ਖਤਮ ਹੋ ਗਈ ਕਿਉਂਕਿ ਉਹਨਾਂ ਨੇ ਦਰਜੋਦਨ ਤੇ ਸ਼ਕੁਨੀ ਦਾ ਸਾਥ ਦਿੱਤਾ ਇਹ ਧਰਮ ਦਰਜੋਦਨ ਤੇ ਸ਼ਕੁਨੀ ਦੇ ਪਾਲਿਤ ਨਹੀਂ ਉਹ ਤੇ ਅਤਾਹਮਕ ਸੀ ਪਾਪਕ। ਲੋੜ ਇਹ ਦੇ ਸੀਨੀਅਰ ਲੀਡਰ ਸਪਾਪ ਕਾਨੂੰਨ ਦੇ। ਤੁੰਡਮੀ ਹੋਪੀ ਪਰਦਾਨ। ਇਸਰਮਿੰਗ ਅਕਾਲੀ ਗੱਲ। ਇਥਾਂ ਕਿ ਕਿਤਰੀ ਪਾਰਟੀ ਹੈ। ਇਹ ਪੰਨੀਆਂ ਨਮਾਹਿੰਦਾ ਜੱਤੀ ਬੰਦੀ ਹੈ ਜੇ ਬਚਦੀ ਹੈ ਤੇ ਇਹਨੂੰ ਬਤਾਓ ਪਰੰਪਰਾਵਾਂ ਮਰਿਆਦਾਵਾਂ ਦਾ ਨਾਸ ਹੋ ਗਏ ਅਸੀਂ ਨਾਮਿਕ ਕਿਹਦਾ ਤੱਕੇ ਤੇ ਸਿਤਾਰਾ ਦੇ ਜਿਹੜਾ ਸਰਾ ਪੁਰਾਣੇ ਅਕਾਲੀ ਆਪਣੇ ਪੰਥਕ ਜਮਾਤ ਨੂੰ ਮਜ਼ਬੂਤ ਕਰਨ ਲਈ ਦਿੰਦੇ ਤੇ ਵਿਅਕਤੀ ਸਭੀ ਪਾਤਸ਼ਾਹ ਉਹ ਹੁੰਦੇ ਵਿਅਕਤੀ ਜਾਂਦੇ ਨੇ ਵਿਅਕਤੀ ਜਾਂਦੇ ਨੇ व्यक्ति जमते ने व्यक्ति पैदा होंगे व्यक्ति मर जाते वे बड़े थम श्रोमणी अकाली दल पैदा हो गया मास्टर तारा सिंह वर्ग बाबा खड़ग सिंह वर्ग होर बहुत सारे वे गए अपनी अच्छा कि श्रोमी अकाली दल रहा है बंदे चले जाएंगे श्रोमी अकाली दल रहे श्रोमणी अकाली दल में बचाओ तो श्रोमणी अकाली दल उस सूरत बचेगा जो साड़िया परंपरावान बचेंगे मर्यादावान बचेगी मैं समुचे पंथ में भी एक अपील करा किसी अक्सर ही तारा लेंगे ओलामा लेंगे कि जहेदार अकाली लाखा होगा ज हिम्मत हो दृढ़ता हो दलेरी हो जरा महाराजा रणजीत सिंह वर्ग के बादशाह भी तो पतहरे तो खड़ा कर सकती तो तो सजा तुर सज़ा सा सजा, सजा बने कि ना रह जाए इसलिए मैं समुचे पंथ को तो यह अपील कर दें चार फेक पेज बना के उतो ग किस्म दिन गलियां हैं वह करते हैं साइे खिलाफ ਸੁਲਝਾ ਖਾਲਸਾ ਤਾਂ ਤੇ ਇਹਨਾਂ ਪਰ ਇਲਾਮ ਮੰਨਦ ਹੋ ਗਏ ਔਰ ਇਹਨਾਂ ਨੂੰ ਮੂੰਹ ਤੋੜ ਤਾਉਂਦੇ ਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ